ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਕਿ ਮੇਰੇ ਤੋਂ ਬਿਨਾਂ ਕੋਈ ਵੀ ਪਿਤਾ ਦੇ ਕੋਲੋਂ ਨਹੀਂ ਜਾ ਸਕਦਾ। ਹਾਲੇਲੂਇਆ। ਵੇਖੋ ਭੈਣ ਭਰਾਓ, ਅੱਜ ਇਸ ਧਰਤੀ ਦੇ ਉੱਤੇ ਬਹੁਤ ਸਾਰੇ ਭੈਣ ਭਰਾ ਨੇ ਜਿਹੜੇ ਸਵਰਗ ਦੇ ਵਿੱਚ ਜਾਣਾ ਚਾਹੁੰਦੇ ਨੇ ਤੇ ਸਦਾ ਦੀ ਮੁਕਤੀ ਨੂੰ ਪ੍ਰਾਪਤ ਕਰਨਾ ਚਾਹੁੰਦੇ ਨੇ, ਪਰ ਵੇਖੋ ਭੈਣ ਭਰਾਓ, ਪ੍ਰਭੂ ਯਿਸੂ ਮਸੀਹ ਜੀ ਨੇ ਕਲੀਅਰ ਤੇ ਸਾਫ਼-ਸਾਫ਼ ਕਹਿ ਦਿੱਤਾ ਕਿ ਜਿੰਨਾ ਚਿਰ ਇਨਸਾਨ ਮੇਰੇ ਕੋਲ ਨਹੀਂ ਆਉਂਦਾ, ਓਨਾ ਚਿਰ ਸਵਰਗ ਦੇ ਵਿੱਚ ਨਹੀਂ ਜਾ ਸਕਦਾ, ਓਨਾ ਚਿਰ ਆਪਣੇ ਆਤਮਾ ਦੀ ਮੁਕਤੀ ਨਹੀਂ ਕਰਾ ਸਕਦਾ। ਹਾਲੇਲੂਇਆ। ਵੇਖੋ ਭੈਣ ਭਰਾਓ, ਵਚਨ ਦੇ ਵਿੱਚ ਲਿਖਿਆ ਕਿ ਭਗਤੀ ਦਾ ਭੇਤ ਕੀ ਆ? ਵੱਡਾ ਆ, ਕਿ ਸਰੀਰ ਵਿੱਚ ਉਹ ਪ੍ਰਗਟ ਹੋਇਆ, ਆਤਮਾ ਦੇ ਵਿੱਚ ਉਹ ਧਰਮੀ ਠਹਿਰਿਆ, ਦੂਤਾਂ ਦੇ ਦੁਆਰਾ ਵੇਖਿਆ ਗਿਆ, ਕੌਮਾਂ ਵਿੱਚ ਉਹਦਾ ਪ੍ਰਚਾਰ ਕੀਤਾ ਗਿਆ, ਜਗਤ ਦੇ ਉੱਤੇ ਉਹਦੇ ਉੱਤੇ ਵਿਸ਼ਵਾਸ ਕੀਤਾ ਗਿਆ। ਤੇ ਵੇਖੋ ਭੈਣ ਭਰਾਓ, ਭਗਤੀ ਦਾ ਇਹ ਭੇਤ ਆ ਕਿ ਖੁਦਾ ਸਵਰਗ ਨੂੰ ਛੱਡ ਕੇ ਤੇ ਧਰਤੀ ਦੇ ਉੱਤੇ ਆ ਗਿਆ। ਧਰਤੀ ਦੇ ਉੱਤੇ ਆਣ ਕੇ ਉਹਨੇ ਇੱਕ ਸਰੀਰ ਲਿਆ ਤੇ ਉਸ ਸਰੀਰ ਦੇ ਵਿੱਚੋਂ ਦੀ ਹੋ ਕੇ ਉਹਨੇ ਦੱਸਿਆ ਕਿ ਇਨਸਾਨ ਕਿੱਦਾਂ ਇਸ ਧਰਤੀ ਦੇ ਉੱਤੇ ਰਹਿ ਕੇ ਤੇ ਸਵਰਗ ਦੇ ਵਿੱਚ ਜਾ ਸਕਦਾ ਹੈ। ਤੇ ਵੇਖੋ ਭੈਣ ਭਰਾਓ, ਜੇ ਖੁਦਾ ਖੁਦ ਧਰਤੀ ਦੇ ਉੱਤੇ ਆ ਗਿਆ ਆ, ਤੇ ਵੇਖੋ ਜੇ ਅੱਜ ਇਨਸਾਨ ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਨਹੀਂ ਕਰੇਗਾ, ਉਹ ਖੁਦਾ ਦੇ ਉੱਤੇ ਵਿਸ਼ਵਾਸ ਨਹੀਂ ਕਰੇਗਾ, ਤੇ ਉਹ ਕਿੱਦਾਂ ਸਵਰਗ ਨੂੰ ਜਾ ਸਕਦਾ ਹੈ? ਹਾਲੇਲੂਇਆ। ਵੇਖੋ ਭੈਣ ਭਰਾਓ, ਸਵਰਗ ਦਾ ਬੂਹਾ ਹੀ ਯਿਸੂ ਮਸੀਹ ਆ, ਤੇ ਜੇ ਬੂਹਾ ਥੱਲੇ ਆ ਗਿਆ ਆ ਤੇ ਉਹਨੇ ਕਹਿ ਦਿੱਤਾ ਆ ਕਿ ਜਿਹੜਾ ਕੋਈ ਮੇਰੇ ਤੇ ਵਿਸ਼ਵਾਸ ਕਰੇਗਾ ਉਹ ਕਦੇ ਵੀ ਸਜ਼ਾ ਨਰਕ ਦੀ ਅੱਗ ਦੇ ਵਿੱਚ ਨਹੀਂ ਜਾਵੇਗਾ। ਵੇਖੋ ਭੈਣ ਭਰਾਓ, ਜੇ ਪ੍ਰਭੂ ਯਿਸੂ ਮਸੀਹ ਖੁਦ ਸਰੀਰ ਲੈ ਕੇ, ਇਹ ਸ਼ਬਦ ਖੁਦ ਇੱਕ ਦੇਹ ਲੈ ਕੇ ਧਰਤੀ ਦੇ ਉੱਤੇ ਆ ਗਿਆ ਆ, ਤੇ ਫਿਰ ਵੇਖੋ ਭੈਣ ਭਰਾਓ, ਕਿੱਦਾਂ ਕੋਈ ਬਿਨਾਂ ਸ਼ਬਦ ਤੋਂ ਫਿਰ ਸਵਰਗ ਦੇ ਵਿੱਚ ਜਾ ਸਕਦਾ ਹੈ? ਹਾਲੇਲੂਇਆ। ਵੇਖੋ ਭੈਣ ਭਰਾਓ, ਬਿਨਾਂ ਸ਼ਬਦ ਤੋਂ, ਬਿਨਾਂ ਯਿਸੂ ਮਸੀਹ ਤੋਂ ਕੋਈ ਵੀ ਸਵਰਗ ਨੂੰ ਨਹੀਂ ਜਾ ਸਕਦਾ, ਕਿਉਂਕਿ ਸਵਰਗ ਦਾ ਬੂਹਾ ਯਿਸੂ ਮਸੀਹ ਆ। ਸਵਰਗ ਦਾ ਸਾਰਾ ਅਧਿਕਾਰ ਕਿਹਦੇ ਕੋਲ ਆ? ਪ੍ਰਭੂ ਯਿਸੂ ਮਸੀਹ ਦੇ ਕੋਲ। ਮੱਤੀ ਅਠਾਈ ਦੀ ਅਠਾਰਾਂ ਦੇ ਵਿੱਚ ਪ੍ਰਭੂ ਨੇ ਕਲੀਅਰ ਤੇ ਸਾਫ਼-ਸਾਫ਼ ਦੱਸ ਦਿੱਤਾ। ਤੇ ਵੇਖੋ ਭੈਣ ਭਰਾਓ, ਜਦੋਂ ਅਸੀਂ ਪ੍ਰਕਾਸ਼ ਦੀ ਪੋਥੀ ਨੂੰ ਪੜ੍ਹਦੇ ਹਾਂ, ਉਹਦੇ ਵਿੱਚ ਕਲੀਅਰ ਖੁਦਾ ਨੇ ਆਪਣਾ ਰੂਪ ਦੱਸ ਦਿੱਤਾ ਹੈ। ਤੇ ਵੇਖੋ ਭੈਣ ਭਰਾਓ, ਉਹੀ ਖੁਦਾ ਆ, ਉਹੀ ਧਰਤੀ ਦੇ ਉੱਤੇ ਆਇਆ ਤੇ ਉਹੀ ਕਹਿੰਦਾ ਕਿ ਜਿਹੜਾ ਅੱਜ ਮੇਰੇ ਉੱਤੇ ਵਿਸ਼ਵਾਸ ਕਰੇਗਾ ਤੇ ਉਹ ਮੇ ਜਿੱਥੇ ਮੈਂ ਉੱਥੇ ਹੀ ਮੇਰਾ ਚੇਲਾ ਹੋਵੇਗਾ। ਵੇਖੋ ਭੈਣ ਭਰਾਓ, ਹੋਰ ਵੀ ਧਰਤੀ ਦੇ ਉੱਤੇ ਸੰਤ ਹੋਣੇ ਆ, ਮਹਾਂਪੁਰਸ਼ ਹੋਣੇ ਆ, ਕਦੀ ਵੀ ਕਿਸੇ ਨੇ ਐਦਾਂ ਨਹੀਂ ਕਿਹਾ, ਕਿਉਂਕਿ ਉਹ ਇਨਸਾਨ ਹੀ ਧਰਤੀ ਦੇ ਉੱਤੋਂ ਖੁਦਾ ਨੇ ਉਹਨਾਂ ਨੂੰ ਚੁਣਿਆ ਤੇ ਉਹਨਾਂ ਦਾ ਸਫ਼ਰ ਧਰਤੀ ਦੇ ਉੱਤੇ ਹੀ ਖਤਮ ਹੋ ਗਿਆ। ਪਰ ਵੇਖੋ, ਪ੍ਰਭੂ ਯਿਸੂ ਮਸੀਹ ਕੋਈ ਇਨਸਾਨ ਨਹੀਂ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਖੁਦ ਖੁਦਾ ਹੀ ਤੇ ਉਹਨੇ ਆਪਣੇ ਆਪ ਨੂੰ ਖਾਲੀ ਕੀਤਾ ਤਾਂ ਕਿ ਇਨਸਾਨ ਨੂੰ ਦੱਸੇ ਕਿ ਇਨਸਾਨ ਕਿੱਦਾਂ ਹਰ ਇੱਕ ਦੁੱਖ ਮੁਸੀਬਤ ਨੂੰ ਸਹਿ ਕੇ ਤੇ ਸਵਰਗ ਦੇ ਵਿੱਚ ਜਾ ਸਕਦਾ ਹੈ। ਤੇ ਪ੍ਰਭੂ ਨੇ ਇੱਕ ਨਮੂਨਾ ਦਿੱਤਾ ਇਨਸਾਨ ਨੂੰ ਧਰਤੀ ਦੇ ਉੱਤੇ ਰਹਿਣ ਦੇ ਲਈ। ਤੇ ਅੱਜ ਵੇਖੋ ਭੈਣ ਭਰਾਓ, ਇਨਸਾਨ ਚਾਹੁੰਦਾ ਆ ਕਿ ਮੈਂ ਸਵਰਗ ਦੇ ਵਿੱਚ ਜਾਵਾਂ, ਪਰ ਯਿਸੂ ਮਸੀਹ ਦਾ ਨਾਂ ਨਾ ਲਵਾਂ। ਤੇ ਵੇਖੋ ਭੈਣ ਭਰਾਓ, ਜਿੰਨਾ ਚਿਰ ਯਿਸੂ ਮਸੀਹ ਦਾ ਨਾਂ ਨਹੀਂ ਲੈਂਦਾ, ਜਿੰਨਾ ਚਿਰ ਉਹ ਬਪਤਿਸਮਾ ਨਹੀਂ ਲੈਂਦਾ, ਓਨਾ ਚਿਰ ਉਹ ਸਵਰਗ ਨੂੰ ਨਹੀਂ ਜਾ ਸਕਦਾ। ਇਹ ਕਲੀਅਰ ਤੇ ਸੱਚ ਆ, ਇਹਦੇ ਵਿੱਚ ਕੋਈ ਵੀ ਦੋ ਰਾਏ ਨਹੀਂ ਆ। ਉਹ ਜਿੰਨਾ ਚਿਰ ਇਨਸਾਨ ਆਵੇਗਾ ਨਹੀਂ ਯਿਸੂ ਮਸੀਹ ਕੋਲ, ਓਨਾ ਚਿਰ ਉਹਨੂੰ ਵੀ ਸਵਰਗ ਦੀ ਟਿਕਟ ਨਹੀਂ ਮਿਲੇਗੀ। ਕਿਉਂਕਿ ਵੇਖਿਆ ਜਾਵੇ ਤੇ ਵੇਖੋ ਭੈਣ ਭਰਾਓ, ਵਚਨ ਕਹਿੰਦਾ ਕਿ ਉਹੀ ਇੱਕ ਵਿਚੋਲਾ ਆ ਜਿਹੜਾ ਸਵਰਗ ਦੇ ਵਿੱਚ ਲੈ ਕੇ ਧਰਤੀ ਦੇ ਉੱਤੋਂ ਹਰ ਇੱਕ ਇਨਸਾਨ ਨੂੰ ਜਾਂਦਾ ਹੈ। ਤੇ ਵੇਖੋ, ਜ਼ਰੂਰੀ ਆ ਕਿ ਅਸੀਂ ਉਹਦੇ ਪਿੱਛੇ ਚੱਲੀਏ, ਕਿਉਂਕਿ ਧਰਤੀ ਦੇ ਉੱਤੇ ਜਿਹੜਾ ਜੀਵਨ ਆ ਉਹ ਕੁਝ ਪਲਾਂ ਦਾ ਆ, ਕੁਝ ਸਾਲਾਂ ਦਾ ਆ, ਪਰ ਉਹ ਸਦਾ ਦਾ ਜੀਵਨ ਆ, ਉਹ ਯਿਸੂ ਮਸੀਹ ਦੇ ਕੋਲ ਆ ਤੇ ਉਹ ਉਹਦੇ ਤੇ ਵਿਸ਼ਵਾਸ ਕਰਕੇ ਬੰਦਾ ਉਸ ਜੀਵਨ ਨੂੰ ਪਾ ਸਕਦਾ ਹੈ। ਤੇ ਵਿਸ਼ਵਾਸ ਕਰਦੇ ਆ ਕਿ ਤੁਸੀਂ ਵਿਸ਼ਵਾਸ ਕਰੋਗੇ ਤੇ ਜੀਵਨ ਨੂੰ ਪਾਓਗੇ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਆਮੀਨ।